ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਦਾ ਪੰਜਾਬ ਤੇ ਸਾਡਾ ਪੰਜਾਬ ਦੀ ਨਵੀਂ ਆਈ ਸੀਰੀਜ਼ ਲੇਖ ਬਾਰੇ, ਜਿਸ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਕਿਵੇਂ ਇੱਕ ਭੈਣ ਜਦੋਂ ਆਪਣੇ ਭਰਾ ਭਰਜਾਈ ਕੋਲ ਰਹਿੰਦੀ ਹੈ ਤੇ ਉਹ ਕਿੰਨੇ ਜ਼ਿਆਦਾ ਦੁਖੀ ਹੋ ਜਾਂਦੇ ਹਨ ਉਸ ਕੋਲ, ਕਿਉਂਕਿ ਉਸਦਾ ਘਰ ਵਾਲਾ ਮਰ ਚੁੱਕਾ ਹੈ ਤੇ ਉਸਦੀ ਜਿਹੜੀ ਬੇਟੀ ਹੈ ਉਸਦੇ ਬਹੁਤ ਜ਼ਿਆਦਾ ਖਰਚੇ ਹਨ। ਉਹਦੇ ਸਹੁਰਿਆਂ ਵੱਲੋਂ ਜਿੰਨੇ ਕੁ ਪੈਸੇ ਉਹਨੂੰ ਮਿਲੇ ਸੀ, ਉਸਨੇ ਆਪਣੇ ਭਰਾ ਭਰਜਾਈ ਨੂੰ ਪਹਿਲਾਂ ਹੀ ਦੇ ਦਿੱਤੇ ਤੇ ਜਿਸ ਕਾਰਨ ਹੁਣ ਉਸਦੇ ਭਰਾ ਭਰਜਾਈ ਉਸ 'ਤੇ ਖਰਚਾ ਕਰਨ ਤੋਂ ਡਰਦੇ ਹਨ ਤੇ ਨਾਲੇ ਉਸ ਨਾਲ ਨੱਕ ਬੁੱਲ ਵੀ ਬਣਾਉਂਦੇ ਹਨ। ਪਰ ਉਹ ਆਪਣੀ ਚਾਚੀ ਦੇ ਕਹਿਣ 'ਤੇ ਸੰਦੀਪ ਲਈ ਰਿਸ਼ਤਾ ਲੱਭਦੇ ਹਨ ਤੇ ਉਹ ਰਿਸ਼ਤਾ ਕਵਲ ਨੂੰ ਕਿਸ ਤਰ੍ਹਾਂ ਮਿਲਦਾ ਹੈ, ਉਹ ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਊਗੀ। ਸੋ ਵੀਡੀਓ ਨੂੰ ਪੂਰੀ ਦੇਖਣਾ ਤੇ ਚੰਗੀ ਲੱਗੇ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਸੰਦੀਪ ਨੂੰ ਇੱਥੇ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਸਦੇ ਭਰਾ ਭਰਜਾਈ ਉਸਦੀ ਬੇਟੀ ਦੇ ਸਕੂਲ ਦਾ ਖਰਚਾ ਚੱਕਣ ਵਿੱਚ ਨੱਕ ਬੁੱਲ ਕੱਢ ਰਹੇ ਹਨ ਤੇ ਉਸ ਨੂੰ ਵੀ ਚੰਗਾ ਨਹੀਂ ਸਮਝ ਰਹੇ ਤੇ ਉਹ ਸੋਚਦੇ ਹਨ ਕਿ ਸੰਦੀਪ ਸਾਡੇ ਉੱਤੇ ਬੋਝ ਬਣੀ ਹੈ, ਤਾਂ ਉਹ ਪਰੇਸ਼ਾਨ ਹੋ ਜਾਂਦੀ ਹੈ ਤੇ ਉਸਦੀ ਭਾਬੀ ਵੀ ਉਸ ਨਾਲ ਬਹੁਤ ਜ਼ਿਆਦਾ ਵਿਤਕਰਾ ਕਰਦੀ ਹੈ ਤੇ ਖਾਣ ਪੀਣ ਤੇ ਚੀਜ਼ਾਂ ਲਿਆਉਣ ਤੱਕ ਵੀ ਉਸ ਵਿੱਚ ਹਰ ਚੀਜ਼ 'ਚ ਟੋਕਾ ਟਾਕੀ ਕਰਦੀ ਹੈ ਤੇ ਜਿਸ ਨਾਲ ਸੰਦੀਪ ਪਰੇਸ਼ਾਨ ਹੋ ਜਾਂਦੀ ਹੈ ਤੇ ਉਹ ਆਪਣੀ ਚਾਚੀ, ਜੋ ਕਿ ਉਹਨਾਂ ਦੇ ਪੜੋਸ ਵਿੱਚ ਹੀ ਰਹਿੰਦੀ ਹੈ, ਤੇ ਉਸ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੀ ਹੈ। ਚਾਚੀ ਦੋਗਲੀ ਹੈ ਤੇ ਦੋਨੇ ਪਾਸੇ ਪੱਖ ਰੱਖਦੀ ਹੈ। ਸੰਦੀਪ ਨੂੰ ਤਾਂ ਕਹਿ ਦਿੰਦੀ ਹੈ ਕਿ ਤੂੰ ਆਪਣੇ ਪੈਸੇ ਦਿੱਤੇ ਹਨ ਤਾਂ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਉਹ ਤੇਰਾ ਖਰਚਾ ਚੱਕਣਗੇ। ਪਰ ਦੂਜੇ ਪਾਸੇ ਸੋਨੂ ਤੇ ਜੀਤਾ ਨੂੰ ਕਹਿੰਦੇ ਹਨ ਕਿ ਤੁਸੀਂ ਕਿੰਨਾ ਚਿਰ ਤੱਕ ਇਹਨੂੰ ਆਪਣੇ ਕੋਲ ਬਿਠਾ ਕੇ ਰੱਖੋਗੇ, ਕੋਈ ਚੰਗਾ ਜਿਹਾ ਰਿਸ਼ਤਾ ਲੱਭ ਕੇ ਇਸ ਦਾ ਵਿਆਹ ਕਰ ਦਿੰਦੇ ਹਾਂ ਤਾਂ ਜੋ ਕਿ ਤੁਹਾਡੇ ਸਿਰ ਤੋਂ ਵੀ ਇਹਦਾ ਬੋਝ ਉਤਰ ਜਾਏ। ਸੋਨੂ ਜੀਤਾ ਇਸ ਗੱਲ ਲਈ ਮੰਨ ਜਾਂਦੇ ਹਨ ਤੇ ਉਹ ਸੋਚਦੇ ਹਨ ਕਿ ਅਸੀਂ ਇਸ ਲਈ ਕੋਈ ਵੀ ਰਿਸ਼ਤਾ ਲੱਭ ਲਵਾਂਗੇ। ਤੇ ਕਹਾਣੀ ਦੇ ਦੂਜੇ ਪਾਸੇ ਕਵਲ ਦੀ ਆਪਣੀ ਵਾਈਫ ਨਾਲ ਬਿਲਕੁਲ ਵੀ ਨਹੀਂ ਬਣਦੀ, ਰੋਜ਼ ਉਹਨਾਂ ਵਿੱਚ ਕਲੇਸ਼ ਹੁੰਦਾ ਹੈ ਕਿਉਂਕਿ ਉਸਦੀ ਪਤਨੀ ਚੰਡੀਗੜ੍ਹ ਜਾ ਕੇ ਰਹਿਣਾ ਚਾਹੁੰਦੀ ਹੈ, ਪਰ ਕਵਲ ਇੱਥੋਂ ਦੀ ਨਹੀਂ ਜਾਣਾ ਚਾਹੁੰਦਾ, ਜਿਸ ਕਾਰਨ ਉਸਦੀ ਪਤਨੀ ਉਸਦੀ ਮਾਂ-ਬਾਪ ਨੂੰ ਵੀ ਬਹੁਤ ਚੰਗਾ ਮਾੜਾ ਬੋਲਦੀ ਹੈ। ਤੇ ਕਵਲ ਆਪਣੀ ਚਾਚੀ ਨੂੰ ਬੁਲਾਉਂਦਾ ਹੈ ਜਿਸ ਨੇ ਉਸਦਾ ਰਿਸ਼ਤਾ ਕਰਾਇਆ ਹੁੰਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਇਸ ਨਾਲ ਨਹੀਂ ਰਹਿਣਾ ਤੇ ਸਾਰਿਆਂ ਨੂੰ ਇਕੱਠੇ ਕਰੋ ਤੇ ਮੇਰੀ ਗੱਲ ਕਲੀਅਰ ਕਰੋ। ਤੇ ਚਾਚੀ ਸਾਰਿਆਂ ਨੂੰ ਬੁਲਾਉਣ ਦਾ ਫੈਸਲਾ ਕਰਦੀ ਹੈ ਤੇ ਜਦੋਂ ਇਹਨਾਂ ਦੋਨਾਂ ਦਾ ਛੱਡ ਛੜਾਈਆ ਹੁੰਦਾ ਹੈ ਤਾਂ ਅਚਾਨਕ ਹੀ ਕਵਲ ਦਾ ਰਿਸ਼ਤਾ ਸੰਦੀਪ ਕੋਲ ਜਾਂਦਾ ਹੈ, ਜਿਸ ਨਾਲ ਸੰਦੀਪ ਵੀ ਹਾਂ ਕਰ ਦਿੰਦੀ ਹੈ ਤੇ ਕਵਲ ਵੀ ਹਾਂ ਕਰ ਦਿੰਦਾ ਹੈ। ਸੋ ਅੱਗੇ ਵੀਡੀਓ ਵਿੱਚ ਦੇਖਾਂਗੇ ਕਿ ਕਵਲ ਤੇ ਸੰਦੀਪ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਅੱਗੇ ਉਹਨਾਂ ਨੂੰ ਕੀ ਕੀ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।